ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਤੁਸੀਂ ਜੁੜ ਗਏ ਹੋ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਦੇਖੋ, ਹਰ ਰੋਜ਼ ਨਵੇਂ ਵਿਸ਼ੇ, ਨਵੇਂ ਟੌਪਿਕ ਤੇ ਨਵੀਆਂ ਗੱਲਾਂ ਮਿਲਦੀਆਂ ਨੇ ਤੇ ਉਸੇ ਤਰ੍ਹਾਂ ਸਾਨੂੰ ਨਵੇਂ ਕੰਟੈਂਟ ਵੀ ਮਿਲਦੇ ਨੇ ਤੇ ਤੁਹਾਡੇ ਲਈ ਅਸੀਂ ਕੀ ਬਣਾ ਸਕਦੇ ਹਾਂ ਤੇ ਤੁਹਾਡੇ ਲਈ ਕੀ ਜਾਣਕਾਰੀ ਮੁਹੱਈਆ ਕਰਵਾ ਸਕਦੇ ਹਾਂ ਜਾਂ ਤੁਹਾਨੂੰ ਕੀ ਜਾਣਕਾਰੀ ਦੇ ਸਕਦੇ ਹਾਂ, ਉਹਦੇ ਰਿਲੇਟਡ ਤੁਹਾਡੇ ਨਾਲ ਗੱਲਾਂ ਕਰਦੇ ਰਹੇ ਤੇ ਤੁਹਾਡੇ ਲਈ ਵੀਡੀਓ ਅਸੀਂ ਲਿਆਉਂਦੇ ਰਹਿੰਦੇ ਹਾਂ। ਤੇ ਹੁਣ ਇੱਕ ਅਸੀਂ ਜੋ ਮੋਟੀਵੇਸ਼ਨ ਵੀਡੀਓ ਆ ਜਾਂ ਪੰਜਾਬੀ ਵਿੱਚ ਮੋਟੀਵੇਸ਼ਨ, ਤੁਸੀਂ ਕਿਸੇ ਨੂੰ ਉਤਸ਼ਾਹਿਤ ਕਿਵੇਂ ਕਰ ਸਕਦੇ ਹੋ ਜਾਂ ਕਿਸੇ ਲਈ ਕਿਸੇ ਨੂੰ ਚੰਗੇ ਕੰਮ ਪ੍ਰਤੀ ਉਸਦੇ ਵਿਚਾਰ ਲਈ ਉਸਦੇ ਲਈ ਵਿਚਾਰ ਆਪਣੇ ਦੇ ਸਕਦੇ ਹੋ ਜਾਂ ਫਿਰ ਉਸਦੀ ਜ਼ਿੰਦਗੀ ਲਈ ਤੁਸੀਂ ਕੁਝ ਗੱਲਾਂ ਉਹਦੇ ਨਾਲ ਕਰ ਸਕਦੇ ਹੋ, ਤਾਂ ਉਹ ਗੱਲਾਂ ਕੀ ਹੋ ਸਕਦੀਆਂ ਨੇ, ਉਹ ਵਿਚਾਰ ਕੀ ਹੋ ਸਕਦੇ ਨੇ ਜਾਂ ਉਹ ਵਿਚਾਰਧਾਰਾ ਕੀ ਹੋ ਸਕਦੀ ਆ, ਤੇ ਉਸ ਦੇ ਰਿਲੇਟਡ ਆਪਾਂ ਗੱਲ ਕਰਾਂਗੇ। ਦੇਖੋ, ਹਰ ਇਨਸਾਨ ਦੇ ਵਿੱਚ ਚੰਗਾ ਮਾੜਾ ਵਕਤ ਆਉਂਦਾ ਰਹਿੰਦਾ, ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਚੰਗਾ ਮਾੜਾ ਦੌਰ ਆਉਂਦਾ ਰਹਿੰਦਾ, ਪਰ ਇਨਸਾਨ ਉਹੀ ਹੈ ਜੋ ਆਪਣੇ ਮਾੜੇ ਸਮੇਂ ਤੋਂ ਜਾਂ ਮਾੜੇ ਹਾਲਾਤਾਂ ਤੋਂ ਸਿੱਖ ਕੇ ਆਪਣੀ ਜ਼ਿੰਦਗੀ ਦੀ ਅੱਗੇ ਸ਼ੁਰੂਆਤ ਕਰ ਸਕੇ। ਦੇਖੋ, ਜ਼ਿੰਦਗੀ ਦੇ ਵਿੱਚ ਇੱਕ ਗੱਲ ਯਾਦ ਰੱਖਿਓ, ਇਹ ਸਮਾਂ ਕਿਸੇ ਲਈ ਰੁਕਦਾ ਨਹੀਂ, ਇਹ ਵਕਤ ਕਿਸੇ ਲਈ ਰੁਕਦਾ ਨਹੀਂ ਤੇ ਇਹ ਜ਼ਿੰਦਗੀ ਦਾ ਜੋ ਦੁਨੀਆਦਾਰੀ ਦਾ ਚੱਕਰ ਆ ਉਹ ਕਿਸੇ ਲਈ ਰੁਕਦਾ ਨਹੀਂ। ਤੁਸੀਂ ਉਸ ਦੇ ਨਾਲ ਨਿਰੰਤਰ ਚਾਲ ਚੱਲਦੇ ਰਹਿਣਾ। ਅਗਰ ਜ਼ਿੰਦਗੀ ਦੇ ਵਿੱਚ ਤੁਸੀਂ ਰੁਕ ਗਏ ਤਾਂ ਇਸ ਨਾ ਤਾਂ ਸਮੇਂ ਨੂੰ ਫਰਕ ਪੈਣਾ, ਨਾ ਇਸ ਦੁਨੀਆ ਨੂੰ ਫਰਕ ਪੈਣਾ, ਉਹ ਫਰਕ ਸਿਰਫ ਤੁਹਾਡੇ ਜੀਵਨ ਤੇ ਤੇ ਤੁਹਾਨੂੰ ਪੈਣਾ, ਕਿਉਂਕਿ ਧਰਤੀ ਆਪਣੇ ਧੁਰੇ ਤੇ ਘੁੰਮਦੀ ਰਹੇਗੀ, ਸਮਾਂ ਆਪਣੀ ਚਾਲ ਮੁਤਾਬਕ ਚੱਲਦਾ ਰਹੇਗਾ, ਪਰ ਜੋ ਪਿੱਛੇ ਰਹੋਗੇ ਉਹ ਤੁਸੀਂ ਲੋਕ ਹੋਵੋਗੇ ਜੋ ਸਮੇਂ ਤੋਂ ਪਿੱਛੇ ਰਹਿ ਗਏ। ਦੇਖੋ, ਵਿਚਾਰ ਵਿਚਾਰਾਂ ਦੇ ਨਾਲ ਬਣਦੇ ਨੇ ਤੇ ਵਿਚਾਰਾਂ ਦੇ ਨਾਲ ਅੱਗੇ ਜਾ ਕੇ ਬਹੁਤ ਗੱਲਾਂ ਵੀ ਬਣਦੀਆਂ ਨੇ। ਹੁਣ ਦੇਖੋ, ਹਰ ਇੱਕ ਨੂੰ ਆਪਾਂ ਵਿਚਾਰ ਨਹੀਂ ਦੇ ਸਕਦੇ। ਵਿਚਾਰ ਉਸ ਨੂੰ ਦਿਓ, ਵਿਚਾਰ ਉਸ ਨੂੰ ਦਿਓ ਜੋ ਤੁਹਾਡੀ ਗੱਲ ਮੰਨੇ, ਉਸ ਨੂੰ ਅਪਣਾਵੇ ਕਿ ਹਾਂ ਬਈ ਮੈਨੂੰ ਇਸ ਇਨਸਾਨ ਨੇ ਕੋਈ ਚੰਗੀ ਗੱਲ ਕਹੀ ਆ, ਮੈਂ ਉਸ ਦੀ ਕੋਈ ਚੰਗੀ ਗੱਲ ਕਰਕੇ ਅੱਗੇ ਜਾ ਸਕਦਾ ਜਾਂ ਉਸ ਦੀ ਚੰਗੀ ਗੱਲ ਸੁਣ ਸਕਦਾ ਜਾਂ ਉਸ ਦੀ ਦੱਸੇ ਗਏ ਰਾਹ ਨੂੰ ਮੈਂ ਅਪਣਾ ਸਕਦਾ। ਸੋ ਇਹੋ ਜਿਹੇ ਵਿਚਾਰ ਇਹੋ ਜਿਹੇ ਬੰਦਿਆਂ ਨੂੰ ਦਿਆ ਕਰੋ ਜੋ ਤੁਹਾਡੀ ਗੱਲ ਤੇ ਸਮਝ ਕੇ ਤੁਹਾਡੇ ਉਸ ਰਸਤੇ ਤੇ ਚੱਲ ਸਕਣ। ਹਰ ਇੱਕ ਨੂੰ ਆਪਾਂ ਵਿਚਾਰ ਦਿੰਦੇ ਰਹੀਏ, ਕਿਉਂਕਿ ਅਗਲਾ ਮੂਹਰਿਓਂ ਕੋਈ ਰਿਸਪੌਂਸ ਨਾ ਦੇਵੇ, ਉਹਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਵਿਚਾਰਾਂ ਤੇ ਸਾਂਝਾਂ ਵੀ ਬਹੁਤ ਵੱਡੀਆਂ ਚੀਜ਼ਾਂ ਹੁੰਦੀਆਂ ਨੇ। ਦੇਖੋ, ਇੱਕ ਬਹੁਤ ਵਧੀਆ ਲਾਈਨਾਂ ਸੀ ਦੋ, ਉਹ ਮੈਂ ਮੇਰੀ ਸ਼ਾਰਟ ਵੀਡੀਓ ਵਿੱਚ ਵੀ ਬੋਲੀਆਂ ਸੀ ਕਿ ਦੇਖੋ, ਅਗਰ ਸਮੁੰਦਰ ਸ਼ਾਂਤ ਆ ਨਾ, ਅਗਰ ਸਮੁੰਦਰ ਸ਼ਾਂਤ ਆ, ਉਹ ਠੰਡਾ, ਤਾਂ ਉਹਦੀ ਡੂੰਘਾਈ ਦਾ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ ਜਾਂ ਮਜ਼ਾਕ ਨਹੀਂ ਉਡਾਉਣਾ ਚਾਹੀਦਾ ਕਿ ਸਮੁੰਦਰ ਸ਼ਾਂਤ ਆ, ਕਿਸੇ ਦਾ ਨੁਕਸਾਨ ਨਹੀਂ ਕਰ ਸਕਦਾ। ਪਰ ਜਦੋਂ ਇਹੀ ਸਮੁੰਦਰ ਆਪਣੇ ਰੁਦਰ ਅਵਤਾਰ ਚ ਆਉਂਦਾ ਜਾਂ ਲਹਿਰਾਂ ਨੂੰ ਉੱਪਰ ਉਠਾਉਂਦਾ, ਤਾਂ ਵੱਡੇ ਤੋਂ ਵੱਡੇ ਜਹਾਜ਼ ਤੇ ਵੱਡੋ ਵੱਡੀਆਂ ਕਿਸ਼ਤੀਆਂ ਤੇ ਵੱਡੇ ਵੱਡੇ ਸ਼ਿਪ ਇੱਕ ਪਲ ਦੇ ਵਿੱਚ ਪਾਣੀ ਦੇ ਵਿੱਚ ਰੋਲ ਦਿੰਦਾ ਤੇ ਪਾਣੀ ਦੇ ਵਿੱਚ ਤੋੜ ਦਿੰਦਾ। ਹੁਣ ਅਸਲੀ ਪਿਛਲੇ ਕਈ ਦਹਾਕਿਆਂ 'ਚ ਦੇਖਿਆ, ਕਈ ਸਮਿਆਂ 'ਚ ਦੇਖਿਆ ਕਿ ਇਸ ਪਾਣੀ ਦੇ ਮਾਰ ਨੇ ਕਿੰਨੇ ਵੱਡੇ ਨੁਕਸਾਨ ਕੀਤੇ ਨੇ। ਸਾਡੇ ਪਿੰਡਾਂ ਦੇ ਵਿੱਚ ਵੀ ਬਹੁਤ ਵੱਡੇ ਨੁਕਸਾਨ ਕੀਤੇ ਨੇ, ਸ਼ਹਿਰੀ ਇਲਾਕਿਆਂ ਵਿੱਚ ਵੀ ਬਹੁਤ ਵੱਡੇ ਨੁਕਸਾਨ ਕੀਤੇ ਨੇ। ਤੇ ਕਿਵੇਂ ਪਿੱਛੇ ਜਦੋਂ ਹੜ੍ਹ ਆਏ, ਸਤਲੁਜ ਦਰਿਆ ਆਇਆ, ਚੜ੍ਹ ਕੇ ਆਇਆ, ਉਸ ਦੇ ਵਿੱਚ ਕਿੰਨੇ ਲੋਕਾਂ ਦਾ ਨੁਕਸਾਨ ਹੋਇਆ ਜਾਂ ਕਿੰਨੇ ਲੋਕਾਂ ਦੇ ਘਰ ਉੱਜੜ ਗਏ ਜਾਂ ਫਿਰ ਕਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ, ਉਹ ਤੁਸੀਂ ਪਿਛਲੇ ਦੌਰ 'ਚ ਦੇਖਿਆ। ਹੁਣ ਪਰ ਅਸੀਂ ਸਿੱਖਿਆ ਕੀ ਆ ਇਹਨਾਂ ਚੀਜ਼ਾਂ ਤੋਂ? ਅਸੀਂ ਸਿੱਖਿਆ ਕੀ ਆ? ਅਸੀਂ ਇੱਕ ਵੀ ਚੀਜ਼ ਸਿੱਖ ਨਹੀਂ ਸਕੇ ਕਿ ਇਸ ਕੁਦਰਤ ਨੂੰ ਸਮਝ ਸਕੀਏ, ਇਸ ਕੁਦਰਤ ਨੂੰ ਨਾ ਉਜਾੜੀਏ। ਹੁਣ ਉਸ ਜੋ ਇੰਨਾ ਚੌੜਾ ਖੁੱਲ੍ਹਾ ਡੁੱਲ੍ਹਾ ਸਤਲੁਜ ਦਰਿਆ ਸੀ, ਲੋਕਾਂ ਨੇ ਉਹਨਾਂ ਵਿੱਚ ਜ਼ਮੀਨਾਂ ਦੱਬ ਕੇ ਉਹਨਾਂ ਵਿੱਚ ਵਾਹੀਆਂ ਕਰਨ ਲੱਗ ਗਏ, ਫਸਲਾਂ ਬੀਜਣ ਲੱਗ ਗਏ ਜਾਂ ਫਿਰ ਆਪਣੇ ਘਰ ਪਾ ਲਏ। ਪਰ ਇੱਕ ਗੱਲ ਯਾਦ ਰੱਖਿਓ, ਪਾਣੀ ਦੀ ਜੋ ਜਗ੍ਹਾ, ਉਹਨੇ ਆਪਣੀ ਜਗ੍ਹਾ ਲੈ ਲੈਣੀ ਆ। ਨਾ ਉਹ ਕਿਸੇ ਦੇ ਰੋਕਿਆਂ ਰੁਕਿਆ ਸੀ ਤੇ ਨਾ ਉਹਨੇ ਕਿਸੇ ਦੇ ਰੁਕਿਆਂ ਰੁਕਣਾ ਵਾ। ਪਾਣੀ ਦੇ ਵਹਾਅ ਨੂੰ ਕਦੇ ਤੁਸੀਂ ਰੋਕ ਨਹੀਂ ਸਕਦੇ ਜਾਂ ਪਾਣੀ ਦੇ ਵਹਾਅ ਨੂੰ ਤੁਸੀਂ ਕਦੇ ਕਿਸੇ ਹੋਰ ਦਿਸ਼ਾ ਵੱਲ ਮੋੜ ਨਹੀਂ ਸਕਦੇ। ਹਾਂ, ਇੱਕ ਗੱਲ ਹੋ ਸਕਦੀ ਹੈ ਕਿ ਤੁਹਾਡੀ ਵਿਚਾਰਧਾਰਾ ਕਿਸੇ ਦਿਸ਼ਾ ਵੱਲ ਮੁੜ ਜਾਵੇ, ਪਰ ਸਮੁੰਦਰਾਂ ਨੂੰ ਡੱਕਣਾ ਜਾਂ ਸਮੁੰਦਰਾਂ ਦੀ ਦਿਸ਼ਾ ਨੂੰ ਕਿਸੇ ਵੱਲ ਮੋੜਨਾ, ਇਹ ਸੰਭਵ ਨਹੀਂ ਹੋ ਸਕਦਾ। ਸੋ ਇਹੀ ਚੀਜ਼ਾਂ ਕਰਿਆ ਕਰੋ। ਜ਼ਿੰਦਗੀ ਆ ਨਾ ਜਿਹੜੀ, ਇਹਦੇ ਵਕਤ ਦੇ ਆਧਾਰ ਤੇ ਜਾਂ ਵਕਤ ਦੇ ਨਾਲ ਨਾਲ ਇਹਨੂੰ ਚੱਲਦੇ ਰਹਿਣ ਦਿਆ ਕਰੋ, ਕਿਉਂਕਿ ਅਗਰ ਤੁਸੀਂ ਰੁਕ ਜਾਓਗੇ ਤਾਂ ਕਿਸੇ ਨੂੰ ਫਰਕ ਨਹੀਂ ਪੈਣ ਲੱਗਿਆ। ਨਾ ਮੈਨੂੰ ਫਰਕ ਪੈਣਾ, ਨਾ ਤੁਹਾਨੂੰ ਫਰਕ ਪੈਣਾ, ਨਾ ਕਿਸੇ ਹੋਰ ਨੂੰ ਫਰਕ ਪੈਣਾ। ਇਸ ਦਾ ਅੰਦਾਜ਼ਾ ਤੁਹਾਡੀ ਜ਼ਿੰਦਗੀ ਤੇ ਹੀ ਡਿੱਗਣਾ ਕਿ ਤੁਸੀਂ ਵਕਤ ਨੂੰ ਰੋਕ ਕੇ ਵਕਤ ਨੂੰ ਰੋਕ ਕੇ ਅੱਗੇ ਚੱਲਣ ਦੀ ਕੋਸ਼ਿਸ਼ ਕੀਤੀ, ਪਰ ਵਕਤ ਨੇ ਤੁਹਾਨੂੰ ਉਹਨਾਂ ਫੇਰ ਪਿੱਛੇ ਸਿੱਟਤਾ। ਤੁਸੀਂ ਵਕਤ ਦੀ ਮਰਿਆਦਾ ਨੂੰ ਜਾਂ ਵਕਤ ਦੀ ਚਾਲ ਨੂੰ ਨਾ ਸਮਝਿਆ ਤੇ ਉਸ ਵਕਤ ਨੇ ਤੁਹਾਨੂੰ ਫੇਰ ਪਿੱਛੇ ਕਰ ਦਿੱਤਾ। ਤੇ ਉਹੀ ਵਿਚਾਰਧਾਰਾ ਹੁੰਦੀ ਆ ਕਿ ਤੁਸੀਂ ਕਿਸੇ ਨੂੰ ਸਿੱਖਿਆ ਕੀ ਦੇ ਸਕਦੇ ਹੋ ਜਾਂ ਕਿਸੇ ਨੂੰ ਕੀ ਸਿਖਾ ਸਕਦੇ ਹੋ, ਜਦੋਂ ਤੱਕ ਸਾਨੂੰ ਆਪਣੇ ਆਪ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕੀ ਸਿੱਖਿਆ, ਅਸੀਂ ਕੀ ਸਿੱਖਿਆ। ਹਰ ਰੋਜ਼ ਅਸੀਂ ਸਿਆਣੀਆਂ ਗੱਲਾਂ ਕਰਦੇ ਹਾਂ, ਸਿਆਣੇ ਟੌਪਿਕਾਂ ਤੇ ਵੀ ਗੱਲਾਂ ਕਰਦੇ ਹਾਂ, ਵਧੀਆ ਵੀਡੀਓ ਵੀ ਬਣਾਉਂਦੇ ਹਾਂ, ਪਰ ਅਸੀਂ ਕੀ ਸਿੱਖਿਆ?
ਸਾਡੇ ਵਿੱਚ ਇੰਨੀਆਂ ਕੁਦਰਤੀ ਆਫਤਾਂ ਆਈਆਂ, ਇੰਨੇ ਸਾਡੇ ਲੋਕਾਂ ਦਾ ਨੁਕਸਾਨ ਹੋਇਆ, ਇੰਨੀ ਵਸੋਂ ਦਾ, ਆਬਾਦੀ ਦਾ ਨੁਕਸਾਨ ਹੋਇਆ, ਅੱਜ ਵੀ ਅਸੀਂ ਸਿੱਖਿਆ ਕੀ? ਨਾ ਤਾਂ ਅਸੀਂ ਸਮੁੰਦਰ ਦੀ ਜਾਂ ਪਾਣੀ ਦੀ ਹੋਂਦ ਨੂੰ ਬਚਾ ਸਕੇ। ਹੁਣ ਦਿਨੋਂ ਦਿਨ ਪਾਣੀ ਦਾ ਪੱਧਰ ਜੋ ਥੱਲੇ ਜਾਂਦਾ ਜਾ ਰਿਹਾ, ਉਸ ਦਾ ਕਾਰਨ ਵੀ ਅਸੀਂ ਹਾਂ। ਅਸੀਂ ਨਹਿਰੀ ਪਾਣੀ ਨਹੀਂ ਵਰਤ ਰਹੇ, ਸੂਇਆਂ ਕੱਛੀਆਂ ਦਾ ਪਾਣੀ ਨਹੀਂ ਵਰਤ ਰਹੇ। ਅਸੀਂ ਧਰਤੀ ਦੇ ਥੱਲਿਓਂ ਪਾਣੀ ਕੱਢਣ ਦੀ ਜੋ ਨਿਰੰਤਰ ਕੋਸ਼ਿਸ਼ ਆ, ਹੋਰ ਨੂੰ ਹੋਰ ਡੂੰਘਾ ਕਰ ਲਓ, ਹੋਰ ਡੂੰਘਾ ਕਰ ਲਓ, ਹੋਰ ਡੂੰਘਾ ਕਰ ਲਓ, ਪਰ ਪੀਣ ਵਾਲੇ ਪਾਣੀ ਨੂੰ ਅਸੀਂ ਸਿੰਚਾਈ ਵਿੱਚ ਲੈ ਆਂਦਾ ਤੇ ਅੱਜ ਦੇਖੋ ਜੋ ਪਾਣੀ ਦਾ ਉਹ ਪੱਧਰ ਥੱਲੇ ਜਾ ਰਿਹਾ। ਚਲੋ ਇੱਕ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਰਹਿੰਦੀ ਦੁਨੀਆ ਤੱਕ ਪਾਣੀ ਨਾ ਖਤਮ ਹੋਇਆ ਸੀ, ਨਾ ਹੋਵੇਗਾ, ਪਰ ਅਸੀਂ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਆ। ਇਹ ਨਹੀਂ ਕਹਿਣਾ ਕਿ ਪਾਣੀ ਖਤਮ ਨਹੀਂ ਹੋਵੇਗਾ। ਗੁਰਬਾਣੀ ਦੇ ਆਧਾਰ ਤੇ ਲਿਖਿਆ ਕਿ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਰ ਇਹ ਨਹੀਂ ਕਿ ਅਸੀਂ ਪਾਣੀ ਨੂੰ ਗੰਦਾ ਕਰੀਏ। ਮੈਂ ਨਹਿਰਾਂ 'ਚ, ਨਹਿਰਾਂ ਕੰਢੇ ਜਾਓ ਤੁਸੀਂ, ਕਈ ਲੋਕ ਉਹਦੇ ਵਿੱਚ ਇੰਨਾ ਗੰਦ ਸਿੱਟਦੇ ਨੇ ਤੇ ਉਹੀ ਪਾਣੀ ਆਉਣ ਵਾਲੇ ਸਮੇਂ ਵਿੱਚ, ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਪਾਲਿਸੀਆਂ ਨੇ ਅੱਗੇ ਸਰਕਾਰਾਂ ਦੀਆਂ, ਜੋ ਨਹਿਰਾਂ ਦਾ ਪਾਣੀ ਉਹ ਫਿਲਟਰ ਕਰਕੇ ਤੁਹਾਡੇ ਘਰਾਂ 'ਚ ਆਵੇਗਾ ਤੇ ਉਸ ਪਾਣੀ ਨੂੰ ਜੇ ਅਸੀਂ ਅੱਜ ਬਚਾਉਣ ਦੀ ਕੋਸ਼ਿਸ਼ ਕਰੀਏ ਤਾਂ ਹੋ ਸਕਦਾ ਉਸ ਅਰਸੇ ਤੱਕ ਤੁਸੀਂ ਸਾਫ਼ ਪੀਣ ਪਾਣੀ ਪੀਣ ਦੇ ਯੋਗ ਹੋ ਜਾਓ। ਚਲੋ ਤੁਸੀਂ ਤਾਂ ਸਾਫ਼ ਪਾਣੀ ਪੀ ਲਓਗੇ, ਤੁਸੀਂ ਮਿਨਰਲ ਬੋਤਲਾਂ ਨਾਲ ਪਾਣੀ ਪੀ ਲਓਗੇ ਤੇ ਹੋਰ ਕਈ ਤਰੀਕਿਆਂ ਨਾਲ ਜਾਂ ਆਰ ਓ ਸਿਸਟਮ ਲਾ ਕੇ ਪਾਣੀ ਨੂੰ ਫਿਲਟਰ ਕਰਕੇ ਪੀ ਲਓਗੇ, ਪਰ ਜਿਹੜੇ ਜੀਵ ਜੰਤੂ ਉਸ ਨਹਿਰਾਂ ਵਿੱਚ ਰਹਿੰਦੇ ਨੇ ਜਾਂ ਪਾਣੀ ਵਿੱਚ ਰਹਿੰਦੇ ਨੇ, ਉਹਨਾਂ ਦੀ ਜ਼ਿੰਦਗੀ ਵੀ ਤਾਂ ਜ਼ਿੰਦਗੀ ਆ। ਉਹਨਾਂ ਦੀ ਜ਼ਿੰਦਗੀ ਨੂੰ ਖਤਮ ਕਰਨ ਵਿੱਚ ਤੁਹਾਡਾ ਬਹੁਤ ਵੱਡਾ ਰੋਲ ਹੈ। ਹੁਣ ਕਈ ਲੋਕ ਤਿਉਹਾਰਾਂ ਦੀ ਆੜ ਵਿੱਚ, ਕਈ ਮੈਂ ਦੇਖਿਆ ਕਿ ਟੂਣੇ ਟੱਪੇ ਵੀ ਬਹੁਤ ਕਰਦੇ ਨੇ ਕਿ ਨਹਿਰਾਂ ਵਿੱਚ ਆਹ ਸਿੱਟ ਦੋ। ਚਲੋ ਕੋਈ ਜਾਨਵਰਾਂ ਦੇ ਖਾਣ ਦੀ ਚੀਜ਼ ਹੋਈ, ਉਹ ਸਿੱਟਦੀ, ਉਹ ਗੱਲ ਵੱਖਰੀ ਆ, ਪਰ ਅਸੀਂ ਜਵਾਕਾਂ ਦੇ ਡਾਈਪਰ, ਬੱਚਿਆਂ ਦੇ ਡਾਈਪਰ, ਘਰ ਦਾ ਕੂੜਾ ਕਰਕਟ ਵੀ ਨਹਿਰਾਂ ਵਿੱਚ ਸਿੱਟ ਰਹੇ ਹਾਂ। ਕਿ ਉਹ ਕਿੱਥੇ ਕੁ ਤੱਕ ਸਾਡੀ ਸਿਆਣਪ ਦੀ ਗੱਲ ਹੈ, ਇਹ ਤੁਸੀਂ ਸੋਚ ਵਿਚਾਰ ਕੇ ਵੇਖੋ। ਹੁਣ ਉਹ ਪਾਣੀ ਜੇ ਅਸੀਂ ਨਹੀਂ ਪੀ ਰਹੇ ਤਾਂ ਜਾਨਵਰ ਤਾਂ ਉਹ ਪਾਣੀ ਪੀ ਰਹੇ ਨੇ। ਜਾਨਵਰਾਂ ਤਾਂ ਉਹ ਪਾਣੀ ਪੀਣਾ ਤੇ ਉਹ ਪਾਣੀ ਪੀ ਕੇ ਕਿੰਨੇ ਜਾਨਵਰ ਜਾਂ ਜੀਵ ਪਾਣੀ ਦੇ ਵਿੱਚ ਮਰਦੇ ਨੇ ਜੋ ਪਾਣੀ ਵਿੱਚ ਰਹਿੰਦੇ ਨੇ, ਮਛਲੀਆਂ ਹੋ ਗਏ, ਹੋਰ ਕਈ ਕੀੜੇ ਮਕੌੜੇ ਹੋ ਗਏ, ਉਹ ਪਾਣੀ ਪੀ ਕੇ ਆਪਣੀ ਜ਼ਿੰਦਗੀ ਦੀ ਲੀਲਾ ਸਮਾਪਤ ਕਰ ਜਾਂਦੇ ਨੇ। ਉਹਦੇ ਵਿੱਚ ਸਾਡਾ ਬਹੁਤ ਵੱਡਾ ਹੱਕ ਆ, ਬਹੁਤ ਵੱਡਾ ਹੱਥ ਹੈ।
ਹੁਣ ਜਿਵੇਂ ਦੀਵਾਲੀ ਆਉਂਦੀ ਆ ਜਾਂ ਦੁਸਹਿਰਾ ਆਉਂਦਾ ਜਾਂ ਛਠ ਪੂਜਾ ਹੀ ਆਉਂਦੀ ਆ, ਚਲੋ ਹਰ ਇੱਕ ਨੂੰ ਆਪਣਾ ਤਿਉਹਾਰ ਮਨਾਉਣ ਦੀ ਆਜ਼ਾਦੀ ਆ, ਹਰ ਇੱਕ ਨੂੰ ਆਪਣੇ ਮਜ਼ਹਬ 'ਚ ਰਹਿਣ ਦੀ ਆਜ਼ਾਦੀ ਆ, ਪਰ ਇਸ ਪਾਣੀ ਨੂੰ ਬਰਬਾਦ ਕਰਨ ਦਾ ਕਿਸੇ ਕੋਲ ਹੱਕ ਨਹੀਂ, ਕਿਸੇ ਕੋਲ ਅਧਿਕਾਰ ਨਹੀਂ, ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਹੈ, ਚਾਹੇ ਉਹ ਕਿਸੇ ਮਜ਼ਹਬ ਨਾਲ ਸੰਬੰਧਿਤ ਹੈ, ਚਾਹੇ ਉਹ ਕਿਸੇ ਜਾਤ ਜਾਂ ਧਰਮ ਨਾਲ ਸੰਬੰਧਿਤ ਹੈ। ਵੈਸੇ ਜਾਤ ਤਾਂ ਇੱਥੇ ਕੋਈ ਬਣਾਈ ਨਹੀਂ, ਪਰ ਫਿਰ ਵੀ ਲੋਕਾਂ ਨੇ ਇੱਥੇ ਕੰਮ ਦੇ ਆਧਾਰ ਤੇ ਜਾਤਾਂ ਬਣਾਈਆਂ। ਇੱਕ ਚਾਰ ਕੁ ਲਾਈਨਾਂ ਦੀ ਮੈਂ ਤੁਹਾਨੂੰ ਗੱਲ ਦੱਸਦਾ ਕਿ ਜਾਤਾਂ ਕਿਵੇਂ ਬਣੀਆਂ। ਮੈਂ ਇੱਕ ਬਹੁਤ ਵੱਡੇ ਸਮਾਗਮ ਕਿਤੇ ਹੋ ਰਿਹਾ ਸੀ, ਉੱਥੇ ਕੀਰਤਨੀਏ ਸਿੰਘ ਚਾਰ ਕੁ ਲਾਈਨਾਂ ਦੇ ਵਿੱਚ ਉਹਨਾਂ ਦੱਸਿਆ ਕਿ ਜੇ ਰੱਬ ਨੇ ਬੰਦਾ ਬਣਾਇਆ ਸੋਨੇ ਦਾ ਤਾਂ ਸੁਨਿਆਰ ਬਣਿਆ, ਜੇ ਰੱਬ ਨੇ ਬੰਦਾ ਬਣਾਇਆ ਲੋਹੇ ਦਾ ਤੇ ਲੁਹਾਰ ਬਣਿਆ, ਜੇ ਰੱਬ ਨੇ ਬੰਦਾ ਬਣਾਇਆ ਲੱਕੜ ਦਾ ਤਾਂ ਲੱਕੜਹਾਰ ਬਣਿਆ, ਜੇ ਰੱਬ ਨੇ ਬੰਦਾ ਬਣਾਇਆ ਚੰਮ ਦਾ ਤਾਂ ਚਮਿਆਰ ਬਣਿਆ। ਕੰਮ ਦੇ ਆਧਾਰ ਤੇ ਜਾਤਾਂ ਤੈਅ ਹੋਈਆਂ, ਕੰਮ ਦੇ ਆਧਾਰ ਤੇ ਕਬੀਲੇ ਬਣੇ ਤੇ ਹਰ ਕੋਈ ਆਪਣੇ ਕਬੀਲਿਆਂ ਦੇ ਵਿੱਚ, ਆਪਣੇ ਧਰਮਾਂ ਦੇ ਵਿੱਚ, ਆਪਣੇ ਮਜ਼ਹਬ ਦੇ ਰਹਿਣ ਵਿੱਚ ਆਪਣੇ ਬਚਨ ਦਾ ਪਾਬੰਦ ਹੈ। ਉਸ ਦੇ ਉੱਪਰ ਕੋਈ ਪ੍ਰੈਸ਼ਰ ਨਹੀਂ ਪਾਇਆ ਜਾ ਸਕਦਾ ਕਿ ਤੂੰ ਸਾਡੇ ਧਰਮ 'ਚ ਆ ਜਾਂ ਸਾਡਾ ਧਰਮ ਅਪਣਾ ਜਾਂ ਆਹ ਧਰਮ 'ਚ ਆ ਜਾਂ ਤੂੰ ਆਹ ਗੱਲਾਂ ਕਰ। ਪਰ ਜੋ ਚੀਜ਼ਾਂ ਕੁਦਰਤ ਨੇ ਪੈਦਾ ਕਰੀਆਂ ਨੇ, ਜੋ ਕਿ ਚੀਜ਼ਾਂ ਕੁਦਰਤ ਨੇ ਬਣਾਈਆਂ ਨੇ, ਸਾਨੂੰ ਦਿੱਤੀਆਂ ਨੇ, ਉਹਦੇ ਉੱਪਰ ਸਾਰਿਆਂ ਦਾ ਬਰਾਬਰ ਹੱਕ ਹੈ, ਚਾਹੇ ਅਸੀਂ ਜੀਵ ਆ, ਚਾਹੇ ਉਹ ਜੰਤੂ ਆ, ਚਾਹੇ ਲੋਕ ਨੇ, ਜਾਂ ਫਿਰ ਇਹ ਮਨੁੱਖ ਆ ਜਾਂ ਇਨਸਾਨ ਨੇ, ਜਾਂ ਫਿਰ ਜਾਨਵਰ ਨੇ, ਸਭ ਦਾ ਅਧਿਕਾਰ ਹੈ। ਕੁਦਰਤ ਦੀ ਬਣਾਈ ਚੀਜ਼ ਨੂੰ ਜਾਂ ਕੁਦਰਤ ਦੇ ਬਣਾਏ ਨਿਯਮਾਂ ਨੂੰ, ਕੁਦਰਤ ਦੀਆਂ ਬਣਾਈਆਂ ਚੀਜ਼ਾਂ ਨੂੰ ਨਸ਼ਟ ਕਰਨ ਦਾ ਸਾਡੇ ਕੋਲ ਅਧਿਕਾਰ ਨਹੀਂ, ਬਦਲਣ ਦਾ ਸਾਡੇ ਕੋਲ ਅਧਿਕਾਰ ਨਹੀਂ, ਪਰ ਅਸੀਂ ਇੱਕ ਚੀਜ਼ ਜ਼ਰੂਰ ਕਰ ਸਕਦੇ ਹਾਂ, ਇਹਨਾਂ ਦੀ ਸੰਭਾਲ ਕਰਨ ਦਾ ਅਧਿਕਾਰ ਅਸੀਂ ਆਪਣੇ ਸਿਰ ਲੈ ਸਕਦੇ ਹਾਂ। ਇਨਸਾਨ ਨੂੰ ਸੋਝੀ ਆ, ਇਨਸਾਨ ਨੂੰ ਹਰ ਇੱਕ ਚੀਜ਼ ਨੂੰ ਸਮਝਣ ਦੀ, ਸੋਚਣ ਦੀ, ਕਰਨ ਦੀ ਸ਼ਕਤੀ ਪ੍ਰਾਪਤ ਹੈ। ਉਹ ਹਰ ਇੱਕ ਚੀਜ਼ ਨੂੰ ਬੜੀ ਬਖੂਬੀ ਢੰਗ ਨਾਲ ਕਰ ਸਕਦਾ ਹੈ, ਬੜੇ ਬਖੂਬੀ ਢੰਗ ਨਾਲ ਅਪਣਾ ਸਕਦਾ ਤੇ ਬੜੇ ਬਖੂਬੀ ਢੰਗ ਨਾਲ ਇਹਨਾਂ ਚੀਜ਼ਾਂ ਨੂੰ ਸਹੀ ਵੀ ਕਰ ਸਕਦਾ। ਪਰ ਤੁਸੀਂ ਆਪਣੀ ਸੋਚ ਮੁਤਾਬਕ ਇਹ ਕੰਮ ਸੋਚ ਕੇ ਦੇਖਿਓ ਕਿ ਕੁਦਰਤ ਦੀ ਬਣਾਈ ਚੀਜ਼ ਨੂੰ ਅਸੀਂ ਨੁਕਸਾਨ ਨਾ ਪਹੁੰਚਾਈਏ। ਕਿਉਂਕਿ ਦੇਖੋ, ਇੱਕ ਗੱਲ ਹੋਰ ਹੈ, ਕਈ ਤਿਉਹਾਰਾਂ ਦੇ ਵਿੱਚ ਮੂਰਤੀਆਂ ਨੂੰ ਪਾਣੀ ਦੇ ਵਿੱਚ ਸੁੱਟਿਆ ਜਾਂਦਾ। ਹੁਣ ਕਈ ਇਸ ਵੀਡੀਓ ਰਾਹੀਂ ਮੇਰਾ ਵਿਰੋਧ ਵੀ ਕਰਨਗੇ, ਪਰ ਦੇਖੋ, ਜਦੋਂ ਤੁਸੀਂ ਮੂਰਤੀ ਨੂੰ ਪਾਣੀ ਦੇ ਵਿੱਚ ਵਿਸਰਜਨ ਕਰਦੇ ਹੋ, ਪਹਿਲਾਂ ਤਾਂ ਤੁਸੀਂ ਉਸ ਰੱਬ ਨੂੰ ਲਿਆ ਕੇ ਘਰ ਵਿੱਚ ਪੂਜਦੇ ਹੋ, ਫਿਰ ਉਸ ਰੱਬ ਨੂੰ ਤੁਸੀਂ ਪਾਣੀ ਦੇ ਵਿੱਚ ਸਿੱਟਦੇ ਹੋ। ਹੁਣ ਉੱਥੇ ਉਹ ਸਿੱਟਣ ਦੀ ਵਿਵਸਥਾ ਕੀ ਹੈ?
ਉਸ ਮੂਰਤੀ ਉੱਪਰ ਕਿੰਨੇ ਕਲਰ ਹੋਏ ਹੁੰਦੇ ਨੇ, ਕਿੰਨੇ ਕੈਮੀਕਲਾਂ ਨਾਲ ਬਣਾਈ ਜਾਂਦੀ ਹੈ, ਤੇ ਉਹ ਫਿਰ ਜਦੋਂ ਕੈਮੀਕਲ ਪਾਣੀ ਦੇ ਵਿੱਚ ਜਾਂਦੇ ਨੇ, ਉਹਦੇ ਨਾਲ ਕਿੰਨੇ ਜੀਵ ਜੰਤੂ ਮਰਦੇ ਨੇ। ਇਸ ਗੱਲ ਦਾ ਤੁਸੀਂ ਸੋਚ ਵਿਚਾਰ ਕਰਕੇ ਦੇਖਿਓ, ਅਗਰ ਪਾਣੀ ਦੇ ਵਿੱਚ ਲੱਖਾਂ ਜਾਨਵਰ ਨਸ਼ਟ ਹੋ ਰਹੇ ਨੇ ਤਾਂ ਉਹ ਸਾਡੀ ਗਲਤੀ ਨਾਲ ਹੋ ਰਹੇ ਨੇ। ਅਗਰ ਮੇਰੀ ਵੀਡੀਓ ਦਾ ਜਿਹਨੇ ਵਿਰੋਧ ਕਰਨਾ, ਵਿਰੋਧ ਵੀ ਕਰ ਸਕਦਾ, ਪਰ ਅਗਰ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਤਾਂ ਮੈਂ ਮਾਫੀ ਮੰਗਣ ਦੇ ਵੀ ਯੋਗ ਆ, ਕਿਉਂਕਿ ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ। ਪਰ ਜਿੱਥੇ ਗਲਤੀ ਹੈ ਉਸ ਨੂੰ ਗਲਤ ਕਹਿਣ ਦਾ ਸਾਡਾ ਹੱਕ ਬਣਦਾ ਹੈ। ਗਲਤੀ ਨੂੰ ਗਲਤ ਕਿਹੋ, ਤੁਸੀਂ ਆਜ਼ਾਦ ਹੋ, ਇਨਸਾਨ ਆਜ਼ਾਦ ਹੈ, ਜਿਹਨੇ ਜਿਹਨੇ ਧਰਮ 'ਚ ਰਹਿਣਾ ਰਹੋ, ਜਿਹਨੇ ਜਿਹੜੇ ਪ੍ਰਮਾਤਮਾ ਨੂੰ ਮੰਨਣਾ ਮੰਨੋ, ਪਰ ਅਕਾਲ ਪੁਰਖ ਵਾਹਿਗੁਰੂ ਏਕਾ। ਤੁਸੀਂ ਕੁਦਰਤ ਦੀਆਂ ਬਣਾਈਆਂ ਚੀਜ਼ਾਂ ਨਾਲ ਛੇੜਛਾੜ ਨਾ ਕਰੋ, ਕੁਦਰਤ ਦੇ ਬਣਾਏ ਨਿਯਮਾਂ ਨਾਲ ਛੇੜਛਾੜ ਨਾ ਕਰੋ, ਕੁਦਰਤ ਦੀਆਂ ਬਣਾਈਆਂ ਇਹ ਪ੍ਰਕਿਰਤੀਆਂ ਨਾਲ ਛੇੜਛਾੜ ਨਾ ਕਰੋ। ਅੱਜ ਅਸੀਂ ਦਰਖਤ ਵੱਢ ਰਹੇ ਹਾਂ, ਜਿਹਦੇ ਕਰਕੇ ਸਾਡੇ ਧਰਤੀ ਦਾ ਟੈਂਪਰੇਚਰ ਜੋ ਕਦੇ ਪੱਚੀ ਤੋਂ ਵੀਹ ਤੋਂ ਪੱਚੀ ਡਿਗਰੀ ਹੁੰਦਾ ਸੀ, ਅੱਜ ਉਹ ਪੰਤਾਲੀ ਤੋਂ ਸੰਤਾਲੀ ਡਿਗਰੀ ਤੱਕ ਚਲੇ ਜਾਂਦਾ। ਹਰ ਚੀਜ਼ ਅਗਰ ਇੱਕ ਗੱਲ ਇਹ ਵੀ ਸੋਚਿਓ, ਅਗਰ ਕਿਸੇ ਚੀਜ਼ ਨੇ ਸਾਨੂੰ ਫਾਇਦਾ ਦਿੱਤਾ ਤਾਂ ਉਸ ਦਾ ਸਭ ਤੋਂ ਵੱਧ ਨੁਕਸਾਨ ਵੀ ਸਾਨੂੰ ਹੋਇਆ। ਹੁਣ ਦੇਖੋ ਅੱਗੇ ਸਾਡੇ ਘਰਾਂ 'ਚ ਮਾਈਆਂ ਲੱਕੜਾਂ ਜਾਂ ਪਾਥੀਆਂ ਦੀ ਅੱਗ ਬਾਲਦੀਆਂ ਸੀ ਤੇ ਚੁੱਲ੍ਹੇ ਮੂਹਰੇ ਬਹਿੰਦੀਆਂ ਸੀ। ਜਦੋਂ ਫੂਕ ਮਾਰਦੀਆਂ ਸੀ ਅੱਗ ਜਲਾਉਣ ਲਈ ਤਾਂ ਧੂੰਆਂ ਉਹਨਾਂ ਦੀ ਅੱਖਾਂ ਵਿੱਚ ਪੈਂਦਾ ਸੀ, ਉਹਨਾਂ ਅੱਖਾਂ ਰਾਹੀਂ ਉਹ ਗੰਧਲਾ ਪਾਣੀ ਨਿਕਲਦਾ ਸੀ, ਜਿਹਦੇ ਕਰਕੇ ਖਾਸ ਕਰਕੇ ਅੱਖਾਂ ਦੀ ਬਿਮਾਰੀ ਨਹੀਂ ਹੁੰਦੀ ਸੀ। ਹੁਣ ਤੁਸੀਂ ਇੱਕ ਗੱਲ ਜ਼ਿੰਦਗੀ 'ਚ ਇਹ ਵੀ ਅਪਣਾਇਓ, ਤੁਸੀਂ ਅੱਖਾਂ ਕਦੇ ਸਾਬਣ ਨਾਲ ਧੋ ਕੇ ਨਹੀਂ ਵੇਖੀਆਂ ਹੋਣਗੀਆਂ, ਨਾ ਹੀ ਅੱਖਾਂ ਤੁਸੀਂ ਕਦੇ ਧੋਤੀਆਂ ਹੋਣਗੀਆਂ। ਹਾਂ, ਡਾਕਟਰੀ ਉਪਚਾਰ ਕਈ ਨੇ ਕਿ ਤੁਸੀਂ ਭਾਈ ਇੱਕ ਖੁੱਲ੍ਹੇ ਭਾਂਡੇ ਵਿੱਚ ਪਾਣੀ ਲੈ ਲਿਓ, ਉਹਦੇ ਵਿੱਚ ਅੱਖਾਂ ਨੂੰ ਆਪਣੀਆਂ ਨੂੰ ਡੁਬੋ ਕੇ ਅੱਖਾਂ ਨੂੰ ਐਦਾਂ ਤੁਸੀਂ ਫੇਰੋ ਅੱਖਾਂ ਨੂੰ, ਤਾਂ ਕਿ ਤੁਹਾਡੇ ਅੱਖਾਂ ਦੇ ਵਿੱਚੋਂ ਗੰਦਗੀ ਲਹਿ ਜਾਵੇ। ਇਹ ਵੀ ਇੱਕ ਬਹੁਤ ਵੱਡੀ ਗੱਲ ਅੱਜ ਤੁਹਾਨੂੰ ਸਿੱਖਣ ਨੂੰ ਮਿਲੀ ਹੋ। ਹੋ ਸਕਦਾ ਜ਼ਿੰਦਗੀ ਦੇ ਵਿੱਚ ਕਦੇ ਅੱਖਾਂ ਤੋਂ ਸਾਬਣ ਨਾਲ ਨਹੀਂ ਧੋਤੀਆਂ ਜਾ ਸਕਦੀਆਂ, ਨਾ ਹੀ ਸਾਡੀਆਂ ਅੱਖਾਂ ਤੇ ਅੱਜ ਤੱਕ ਸਾਬਣ ਲੱਗਿਆ ਹੋਊਗਾ। ਹਾਂ, ਅਸੀਂ ਜ਼ਰੂਰ ਅੱਖਾਂ ਵਿੱਚ ਸਿੱਟੇ ਮਾਰਦੇ ਹਾਂ, ਪਰ ਉਦੋਂ ਜਦੋਂ ਸਾਡੀ ਅੱਖ ਵਿੱਚ ਕੁਝ ਪੈ ਜਾਂਦਾ। ਪਰ ਦੇਖੋ, ਜਦੋਂ ਕੁਦਰਤ ਨੇ ਇਨਸਾਨ ਬਣਾਇਆ, ਉਹਨੇ ਇਨਸਾਨ ਨੂੰ ਹਰ ਇੱਕ ਚੀਜ਼ ਦਿੱਤੀ, ਫਿਰ ਅਸੀਂ ਉਸ ਚੀਜ਼ ਨੂੰ ਨਸ਼ਟ ਕਰਨ ਤੇ ਕਿਉਂ ਤੁਲੇ? ਹੁਣ ਸ਼ੇਰ ਦੀ ਅਵਸਥਾ, ਉਹਨੇ ਮੀਟ ਹੀ ਖਾਣਾ, ਉਹ ਘਾਹ ਫੂਸ ਨਹੀਂ ਖਾ ਸਕਦਾ। ਪਰਮਾਤਮਾ ਨੇ ਉਸ ਨੂੰ ਉਸ ਤਰ੍ਹਾਂ ਦਾ ਉਸ ਤਰ੍ਹਾਂ ਦੇ ਸਾਧਨ ਉਪਲਬਧ ਕਰਾਤੇ, ਉਹ ਸ਼ਿਕਾਰ ਕਰਦਾ ਤੇ ਉਹ ਆਪਣਾ ਸ਼ਿਕਾਰ ਕਰਕੇ ਆਪਣਾ ਢਿੱਡ ਭਰਦਾ। ਹਰ ਵੱਡਾ ਜਾਨਵਰ ਆਪਣੇ ਤੋਂ ਛੋਟੇ ਨੂੰ ਖਾਂਦਾ, ਹਰ ਛੋਟਾ ਉਸ ਤੋਂ ਛੋਟੇ ਨੂੰ ਖਾਂਦਾ ਤੇ ਉਸ ਤੋਂ ਛੋਟਾ ਉਸ ਤੋਂ ਛੋਟੇ ਨੂੰ ਖਾਂਦਾ। ਇਸ ਤਰ੍ਹਾਂ ਪਰਮਾਤਮਾ ਨੇ ਸਾਰਿਆਂ ਨੂੰ ਉਹਦੇ ਖਾਣ ਪੀਣ ਦਾ ਪ੍ਰਬੰਧ ਕੀਤਾ। ਪਰ ਇਹ ਗੱਲ ਇੱਕ ਮੇਰੀ ਇੱਥੇ ਵੀ ਯਾਦ ਰੱਖਿਓ ਕਿ ਸਾਰਾ ਕੁਝ ਪਰਮਾਤਮਾ ਤੇ ਛੱਡ ਕੇ ਨਾ ਬਹਿ ਜਾਇਆ ਕਰੋ ਕਿ ਅਸੀਂ ਘਰੇ ਬੈਠੇ ਰੱਬ ਸਾਡੇ ਮੂੰਹ ਚੱਕ ਕੇ ਬੁਰਕੀਆਂ ਪਾਊ। ਉਸ ਅਕਾਲ ਪੁਰਖ ਪਰਮਾਤਮਾ ਨੇ ਇਹ ਵੀ ਕਿਹਾ ਕਿ ਕਿਰਤ ਕਰ, ਕਿਰਤ ਕਰ, ਕੰਮ ਵੀ ਕਰ।
ਅਗਰ ਤੇਰੇ ਕੋਲ ਚਾਰ ਪੈਸੇ ਨੇ, ਉਹਦੇ ਵਿੱਚੋਂ ਦਸਵੰਧ ਵੀ ਕੱਢ ਤਾਂ ਕਿ ਕਿਸੇ ਗਰੀਬ ਦਾ ਵੀ ਢਿੱਡ ਭਰ ਸਕੇ। ਕਿਰਤ ਕਰ, ਵੰਡ ਛਕ, ਨਾਮ ਜਪ। ਅਗਰ ਤੇਰੇ ਕੋਲ ਇੰਨਾ ਕੁ ਸਿਸਟਮ ਹੋ ਗਿਆ, ਤੂੰ ਕਿਰਤ ਕਰਕੇ ਵਧੀਆ ਕੰਮ ਲੱਗਿਆ ਜਾਂ ਵਧੀਆ ਕਮਾ ਸਕਦਾ, ਤਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰ ਕਿ ਰੱਬਾ, ਅੱਜ ਮੇਰੇ ਲਈ ਇੱਕ ਵਧੀਆ ਰੋਟੀ ਨਸੀਬ ਹੋਈ ਹੈ, ਮੈਂ ਵਧੀਆ ਰੋਟੀ ਖਾਧੀ ਆ, ਤਾਂ ਤੇਰੀ ਕਿਰਪਾ ਦੇ ਸਦਕਾ ਮੈਨੂੰ ਇਹ ਰੋਟੀ ਮਿਲੀ ਆ ਤੇ ਵਾਹਿਗੁਰੂ ਅਕਾਲ ਪੁਰਖ ਕਿਰਪਾ ਕਰੇ ਇਹ ਰੋਟੀ ਮੈਨੂੰ ਏਦਾਂ ਹੀ ਮਿਲਦੀ ਰਹੇ। ਬਹੁਤ ਲੋਕ ਨੇ, ਬਹੁਤ ਗੱਲਾਂ ਕਰਦੇ ਨੇ, ਪਰ ਗੱਲ ਉਹੀ ਆ, ਤੁਸੀਂ ਉਹਨਾਂ ਗੱਲਾਂ ਦੇ ਸਿਧਾਂਤਾਂ ਤੇ ਕਿੱਥੇ ਕਾਬਜ ਹੋ, ਕਿੱਥੇ ਸਿਧਾਂਤਾਂ ਤੇ ਖੜੇ ਹੋ। ਹੁਣ ਬਹੁਤ ਵਧੀਆ ਇੱਕ ਸਮਾਂ ਆ ਵੀ ਰਿਹਾ, ਚਾਹੇ ਤੁਸੀਂ ਉਹਨੂੰ ਮਾੜਾ ਕਹਿੰਦੇ ਹੋ ਜਾਂ ਚੰਗਾ ਕਹਿੰਦੇ ਹੋ, ਪਰ ਅੱਜ ਮੈਂ ਇੱਕ ਵੀਡੀਓ ਪਾਈ ਹੈ, ਉਹ ਸਵੇਰੇ ਬਾਰਾਂ ਇੱਕ ਗਿਆਰਾਂ ਬਾਰਾਂ ਕੁ ਵਜੇ ਵੀਡੀਓ ਪਾਈ ਆ, ਉਹਦੇ ਵਿੱਚ ਇੱਕ ਮੁੰਡੇ ਦਾ ਮੈਂ ਜ਼ਿਕਰ ਕਰਿਆ, ਉਹ ਸਾਡੇ ਪਿੰਡ ਦਾ ਹੀ ਮੁੰਡਾ। ਪਹਿਲਾਂ ਮੁੰਡੇ ਦੇ ਵਾਲ ਕਟਿੰਗ ਸੀ, ਪਰ ਉਹ ਕਹਿੰਦਾ ਵੀ ਪਰਮਾਤਮਾ ਦੀ ਅਕਾਲ ਪੁਰਖ ਦੀ ਕਿਰਪਾ ਹੋਈ ਕਿ ਮੈਂ ਹੁਣ ਵਾਲ ਰੱਖੇ ਤੇ ਮੈਂ ਸਿੱਖੀ ਸਰੂਪ ਚ ਆਇਆ। ਦੇਖੋ, ਸਿੱਖੀ ਸਰੂਪ ਚ ਆਉਣਾ ਵੀ ਜ਼ਰੂਰੀ ਹੈ। ਇਹ ਕਿਰਦਾਰ ਪਰਮਾਤਮਾ ਨੇ ਸਾਨੂੰ ਇਦਾਂ ਦੇ ਨਹੀਂ ਦਿੱਤੇ। ਅਗਰ ਅਸੀਂ ਦਾੜ੍ਹੀ ਮੁੱਛ ਨਾ ਕਟਾਈਏ, ਵਾਲ ਨਾ ਕਟਾਈਏ, ਤਾਂ ਅਸੀਂ ਪੂਰਨ ਰੂਪ ਵਿੱਚ ਸਿੱਖ ਹਾਂ। ਰੋਮਾਂ ਦੀ ਬੇਅਦਬੀ ਅਸੀਂ ਕੀਤੀ। ਅਸੀਂ ਕੁਦਰਤ ਦੇ ਬਣਾਏ ਚਿਹਰੇ ਨੂੰ ਜਾਂ ਕੁਦਰਤ ਦੀਆਂ ਬਣਾਈਆਂ ਇਹ ਸ਼ਕਲਾਂ ਨੂੰ ਵਿਗਾੜਨ ਦੇ ਵਿੱਚ ਕੋਈ ਕਸਰ ਪਿੱਛੇ ਨਹੀਂ ਛੱਡੀ। ਸੋ ਜਦੋਂ ਤੁਸੀਂ ਅਕਾਲ ਪੁਰਖ ਦੀ ਰਚਨਾ ਨੂੰ ਸਮਝਣ ਲੱਗੋਗੇ ਨਾ, ਤਾਂ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ। ਹੁਣ ਤੁਸੀਂ ਸਵੇਰੇ ਉੱਠ ਕੇ ਇੱਕ ਜਪਜੀ ਸਾਹਿਬ ਦਾ ਪਾਠ ਪੜ੍ਹੋਗੇ ਨਾ, ਤਾਂ ਤੁਹਾਡੇ ਜੀਵਨ ਦੀ ਸੰਚਾਰ ਨਾਲ ਪਤਾ ਲੱਗ ਜਾਊ ਕਿ ਉਹ ਪਰਮਾਤਮਾ ਅਕਾਲ ਪੁਰਖ ਕੀ ਆ ਜਾਂ ਉਹਦੀ ਰਜ਼ਾ ਕੀ ਆ। ਹੁਣ ਅਸੀਂ ਡੂੰਘੀਆਂ ਗੱਲਾਂ ਵਿੱਚ ਜਾਂਦੇ ਹਾਂ ਤਾਂ ਗੱਲਾਂ ਬਹੁਤ ਹੋ ਜਾਂਦੀਆਂ ਨੇ। ਇੱਥੇ ਵੱਡੇ ਵੱਡੇ ਰਾਜਿਆਂ ਦੇ ਹੰਕਾਰ ਟੁੱਟ ਗਏ, ਇੱਥੇ ਰਿਸ਼ੀਆਂ ਮੁਨੀਆਂ ਦੇ ਹੰਕਾਰ ਟੁੱਟ ਗਏ, ਪਰ ਉਸ ਅਕਾਲ ਪੁਰਖ ਮਹਾਰਾਜ ਨੇ ਹੰਕਾਰ ਕਿਉਂ ਤੋੜੇ? ਕਿ ਇਹਦੇ ਵਿੱਚ ਘਮੰਡ ਨਾ ਆ ਸਕੇ, ਇਹਦੇ ਵਿੱਚ ਕੱਟੜਤਾ ਨਾ ਪੈਦਾ ਹੋ ਸਕੇ, ਇਹ ਕਿਸੇ ਨੂੰ ਨੀਚਾ ਨਾ ਦਿਖਾ ਸਕੇ, ਇਹ ਕਿਸੇ ਨੂੰ ਆਪਣੀਆਂ ਨਜ਼ਰਾਂ ਤੋਂ ਥੱਲੇ ਨਾ ਸਿੱਟ ਸਕੇ। ਇਸ ਲਈ ਪਰਮਾਤਮਾ ਨੇ ਲੋਕਾਂ ਦੇ ਹੰਕਾਰ ਤੋੜੇ। ਹੁਣ ਅਸੀਂ ਇੱਕ ਗੱਲ ਸੋਚਦੇ ਹਾਂ, ਕਹਿੰਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਦਿੱਤਾ ਕੀ ਹੈ, ਉਸ ਅਕਾਲ ਪੁਰਖ ਨੇ ਸਾਨੂੰ ਦਿੱਤਾ ਕੀ ਹੈ। ਉਹ ਫਿਰ ਕਹਿੰਦਾ ਹੈ ਕਿ ਸੁਣ, ਮੈਂ ਤੈਨੂੰ ਦਿੱਤਾ ਕੀ ਹੈ। ਹਰ ਇਨਸਾਨ ਇੱਕ ਦਿਨ ਦੇ ਵਿੱਚ ਚੌਵੀ ਹਜ਼ਾਰ ਸਾਹ ਲੈਂਦਾ। ਉਸ ਚੌਵੀ ਹਜ਼ਾਰ ਸਾਹ ਦੇ ਵਿੱਚ ਅਸੀਂ ਕਿੰਨਾ ਕੁ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ? ਅਗਰ ਇੱਕ ਵੀ ਸਾਹ ਨਾ ਆਵੇ ਤਾਂ ਸਾਡੇ ਜੀਵਨ ਦੀ ਇਹ ਹੋਂਦ ਖਤਮ ਹੋ ਜਾਵੇ ਤੇ ਅਸੀਂ ਇਸ ਦੁਨੀਆ ਤੋਂ ਕੂਚ ਕਰ ਜਾਈਏ, ਇੱਕ ਵੀ ਸਾਹ ਰੋਕ ਲਵੇ। ਪੂਰੀ ਜ਼ਿੰਦਗੀ ਦੇ ਪੂਰੇ ਦਿਨ ਦੇ ਵਿੱਚ ਤੁਹਾਨੂੰ ਚੌਵੀ ਹਜ਼ਾਰ ਸਵਾਸ ਮਿਲਦੇ ਨੇ। ਅਗਰ ਇਹੀ ਇੱਕ ਦਿਨ ਦੇ ਲਈ ਤੁਸੀਂ ਆਕਸੀਜਨ ਬਾਜ਼ਾਰੋਂ ਮੁੱਲ ਲਵੋ, ਉਹ ਘੱਟੋ ਘੱਟ ਤੁਹਾਨੂੰ ਸੱਤ ਅੱਠ ਸੌ ਰੁਪਏ ਦੀ ਪੈਣੀ। ਅੱਠ ਸੌ ਰੁਪਏ ਦੇ ਅਸੀਂ ਇਹ ਸਾਹ ਲੈਂਦੇ ਹਾਂ ਸਿਰਫ ਇੱਕ ਦਿਨ ਦੇ। ਹਜੇ ਤਾਂ ਬਹੁਤ ਕੁਛ ਆ ਗਿਣਾਉਣ ਨੂੰ ਦੱਸਿਆ ਜਾਵੇ, ਅਸੀਂ ਤਿੰਨ ਚਾਰ ਪੰਜ ਪੰਜ ਸੱਤ ਹਜ਼ਾਰ ਰੁਪਏ ਦਾ ਰੋਜ਼ ਉਸ ਪਰਮਾਤਮਾ ਦੀ ਜੋ ਕੁਦਰਤੀ ਚੀਜ਼ਾਂ ਨੇ ਉਹ ਉਹ ਫ੍ਰੀ ਚ ਲੈ ਰਹੇ ਹਾਂ।
ਇਹ ਇਹ ਹਵਾ, ਇਹ ਪੌਣ ਪਾਣੀ ਕਿੰਨਾ ਫਿਲਟਰ ਹੋ ਕੇ ਆ ਰਿਹਾ, ਉਸ ਪ੍ਰਮਾਤਮਾ ਦੀ ਕਿਰਪਾ, ਉਸ ਦੀ ਕਾਇਨਾਤ ਆ, ਉਸ ਦੀ ਕਾਇਨਾਤ ਬਣਾਈ ਹੋਈ ਆ, ਸ੍ਰਿਸ਼ਟੀ ਸਾਜੀ ਹੋਈ ਆ। ਉਸ ਸ੍ਰਿਸ਼ਟੀ ਦੇ ਆਧਾਰ ਤੇ ਉਹ ਇਸ ਜੀਵਨ ਦੇ ਵਿੱਚ ਸਾਡੇ ਜੀਵਨ ਨੂੰ ਚਲਾਉਂਦਾ, ਸਾਡੇ ਜੀਵਨ ਦੀ ਸੰਚਾਲਨਾ ਨੂੰ ਚਲਾਉਂਦਾ। ਪਰ ਤੁਸੀਂ ਕਿੱਥੇ ਕਾਬਜ ਹੋ? ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਲਈ ਕੀ ਕਰ ਸਕੇ ਹਾਂ? ਅਸੀਂ ਆਪਣੇ ਲਈ ਕੀ ਕਰ ਸਕੇ? ਅਸੀਂ ਦੂਜੇ ਦੀਆਂ ਜ਼ਰੂਰ ਉਦਾਹਰਨਾਂ ਦਿੰਦੇ ਹਾਂ ਕਿ ਫਲਾਨਾ ਸਿੰਘ ਨੇ ਐ ਕਰਤਾ, ਫਲਾਨਾ ਸਿੰਘ ਨੇ ਇਹ ਕਰਤਾ, ਪਰ ਤੁਸੀਂ ਕੀ ਕੀਤਾ? ਇਸ ਦੁਨੀਆ ਦੇ ਵਿੱਚ ਆ ਕੇ, ਇਸ ਜ਼ਿੰਦਗੀ ਦੇ ਵਿੱਚ ਆ ਕੇ ਤੁਸੀਂ ਕੀ ਕੀਤਾ? ਕਦੇ ਸ਼ੀਸ਼ੇ ਦੇ ਅੱਗੇ ਖੜ ਕੇ ਆਪਣੇ ਇਸ ਅਕਸ ਨੂੰ, ਆਪਣੀ ਇਸ ਪਛਾਣ ਨੂੰ ਦੇਖਿਓ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕੀ ਕੀਤਾ। ਪਰਮਾਤਮਾ ਤਾਂ ਚਲੋ ਜੋ ਕਰਨਾ ਸੀ ਤੁਹਾਨੂੰ ਇਸ ਦੁਨੀਆ ਤੇ ਜਨਮ ਲੈ ਕੇ ਭੇਜਤਾ, ਦਵਾ ਕੇ ਭੇਜਤਾ, ਤੇ ਤੁਸੀਂ ਕੀ ਕੀਤਾ? ਹੁਣ ਇਨਸਾਨ ਰੱਬ ਦੀ ਇਸ ਬਣਾਈ ਰਚਨਾ ਤੇ ਸਵਾਲ ਕਰਦਾ ਹੈ ਕਿ ਪਰਮਾਤਮਾ ਕੌਣ ਹੈ? ਜਦੋਂ ਤੁਸੀਂ ਮਾਂ ਦੇ ਗਰਭ ਵਿੱਚ ਹੁੰਦੇ ਹੋ ਤਾਂ ਮਾਂ ਦੇ ਗਰਭ ਦਾ ਟੈਂਪਰੇਚਰ ਅੱਸੀ ਤੋਂ ਪਚਾਸੀ ਤੋਂ ਨੱਬੇ ਡਿਗਰੀ ਤੱਕ ਹੁੰਦਾ, ਤੇ ਉਸ ਟੈਂਪਰੇਚਰ ਦੇ ਵਿੱਚ ਤੁਹਾਨੂੰ ਜਲਣ ਨਹੀਂ ਦਿੰਦਾ, ਤਾਂ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਜਾਣੋ ਕਿੱਡੀ ਹੋ ਸਕਦੀ ਹੈ। ਤੁਹਾਡੇ ਲਈ ਇੱਕ ਇੱਕ ਪਲ ਨਹੀਂ ਉਹ ਭੁੱਲਦਾ ਕਿ ਕਦੋਂ ਇਹਨੂੰ ਦੁਨੀਆ ਤੇ ਜਨਮ ਦਿਵਾਉਣਾ, ਕਦੋਂ ਇਹਨੂੰ ਮਾਰਨਾ, ਕਦੋਂ ਇਹਨੂੰ ਜਨਮ ਦੇਣਾ, ਉਹ ਉਹ ਨਹੀਂ ਭੁੱਲਦਾ। ਤਾਂ ਉਹ ਫਿਰ ਆਪਦੀਆਂ ਬਣਾਈਆਂ ਸ੍ਰਿਸ਼ਟੀ ਦੇ ਵਿੱਚ ਕਿੰਨੇ ਜੀਵ ਜੰਤੂਆਂ ਦੀਆਂ ਜ਼ਿੰਦਗੀਆਂ ਨੂੰ ਚਲਾ ਰਿਹਾ, ਉਹ ਫਿਰ ਕਿਵੇਂ ਭੁੱਲ ਸਕਦਾ ਹੈ? ਬਹੁਤ ਵਿਚਾਰਾਂ ਨੇ, ਬਹੁਤ ਗੱਲਾਂ ਨੇ, ਪਰ ਤੁਸੀਂ ਸਮਝੋ ਹੋਂਦ ਨੂੰ ਕੀ ਹੈ। ਇੱਕ ਮੈਂ ਪਹਿਲਾਂ ਵੀ ਜ਼ਿਕਰ ਕਰਿਆ ਸੀ ਕਿ ਕਿਤੇ ਮੈਂ ਬੈਠਾ ਸੀ ਤੇ ਕਿਸੇ ਨੂੰ ਮੈਂ ਕਿਹਾ ਕਿ ਸਰਦਾਰ ਜੀ, ਤੇ ਆਹ ਗੱਲਾਂ ਨੇ ਕਿ ਇਨਸਾਨ ਦਾ ਅਸਲੀ ਜਨਮ ਕਿਹੜਾ। ਹੁਣ ਕਈ ਇਹ ਵੀ ਕਹਿਣਗੇ ਕਿ ਉਹ ਹਿਸਾਬ ਕਿਤਾਬ ਹੁੰਦੇ ਨੇ ਇਹਨਾਂ ਦੇ, ਬਣਾ ਕੇ ਦੱਸਦੇ ਨੇ ਕਿ ਸਾਨੂੰ ਪ੍ਰੋਪਰ ਸਮਾਂ ਚਾਹੀਦਾ, ਅਸੀਂ ਇਨਸਾਨ ਬਾਰੇ ਪ੍ਰੋਪਰ ਦੱਸ ਰਹੇ ਹਾਂ। ਪਰ ਜਦੋਂ ਉਹ ਅਕਾਲ ਪੁਰਖ ਪ੍ਰਮਾਤਮਾ ਤੁਹਾਨੂੰ ਇਸ ਦੁਨੀਆ ਤੇ ਭੇਜਦਾ ਤਾਂ ਤੁਹਾਨੂੰ ਇੱਕ ਚਿੱਟੇ ਕੱਪੜੇ ਦੀ ਤਰ੍ਹਾਂ ਸਾਫ਼ ਕਰਕੇ ਭੇਜਦਾ, ਬੇਦਾਗ ਕਰਕੇ ਭੇਜਦਾ ਕਿ ਭਾਈ ਤੂੰ ਹੁਣ ਕਰਮਾਂ ਦੇ ਆਧਾਰ ਤੇ ਆਪਣਾ ਆਪਣਾ ਅਗਲਾ ਸਮਾਂ ਤੈਅ ਕਰਨਾ ਕਿ ਤੂੰ ਕਰਮਾਂ ਦੇ ਆਧਾਰ ਤੇ ਤੂੰ ਸੰਸਾਰ ਦੇ ਵਿੱਚੋਂ ਕਰਕੇ ਕੀ ਚੱਲਿਆ। ਹੁਣ ਇੱਕ ਇੱਕ ਗੱਲ ਯਾਦ ਰੱਖਿਓ, ਜਦੋਂ ਬੱਚਾ ਜਨਮ ਲੈਂਦਾ ਤਿੰਨ ਅਵਸਥਾ ਵਿੱਚ ਜਨਮ ਲੈਂਦਾ, ਪਰ ਅਸੀਂ ਉਸ ਨੂੰ ਅਸਲੀ ਜਨਮ ਕਦੋਂ ਮੰਨਦੇ ਹਾਂ? ਇਸ ਇਨਸਾਨੀ ਜਾਮੇ ਚ ਆਉਣ ਦੀਆਂ ਵੀ ਪ੍ਰਕਿਰਿਆ ਨੇ। ਹੁਣ ਅਸੀਂ ਜੇ ਕਹੀਏ ਕਿ ਅਸੀਂ ਆਪਣੇ ਘਰ ਦਾ ਉਦਘਾਟਨ ਕਰ ਰਹੇ ਹਾਂ ਜਾਂ ਨੀਂਹ ਪੱਥਰ ਕਰ ਰੱਖ ਰਹੇ ਹਾਂ, ਪੂਰਾ ਮਕਾਨ ਬਣਾ ਕੇ ਕਹੀਏ ਭਾਈ ਅਸੀਂ ਉਦਘਾਟਨ ਕਰ ਰਹੇ ਹਾਂ, ਉਹ ਉਦਘਾਟਨ ਨਹੀਂ ਹੁੰਦਾ। ਘਰ ਦਾ ਨੀਂਹ ਪੱਥਰ ਉਦੋਂ ਹੁੰਦਾ ਜਦੋਂ ਤੁਸੀਂ ਖੁਦਾਈ ਕਰਕੇ ਪਹਿਲੀ ਇੱਟ ਰੱਖਦੇ ਹੋ, ਉਹ ਤੁਹਾਡੇ ਮਕਾਨ ਦੀ ਸ਼ੁਰੂਆਤ ਕਰਦੀ ਹੈ, ਉਹਨੂੰ ਅਸੀਂ ਨੀਂਹ ਪੱਥਰ ਕਹਿੰਦੇ ਹਾਂ। ਉਸੇ ਤਰ੍ਹਾਂ ਬੱਚਾ ਤਿੰਨ ਅਵਸਥਾ 'ਚ ਜਨਮ ਲੈਂਦਾ। ਪਹਿਲੀ ਅਵਸਥਾ ਜਦੋਂ ਮਾਂ ਦੇ ਗਰਭ 'ਚੋਂ ਬਾਹਰ ਆ ਰਿਹਾ ਹੁੰਦਾ, ਉਹ ਵੀ ਅਸਲੀ ਜਨਮ ਨਹੀਂ ਹੁੰਦਾ, ਕਿਉਂਕਿ ਮਾਂ ਦੇ ਗਰਭ 'ਚੋਂ ਬਾਹਰ ਆਉਣ ਲੱਗੇ ਵੀ ਬੱਚੇ ਦੀ ਮੌਤ ਹੋ ਸਕਦੀ ਹੈ। ਦੂਜਾ ਜਨਮ ਜਦੋਂ ਉਹ ਮਾਂ ਦੇ ਗਰਭ 'ਚੋਂ ਬਾਹਰ ਪ੍ਰੋਪਰ ਆ ਜਾਂਦਾ, ਪਰ ਫਿਰ ਵੀ ਉਸ ਨੂੰ ਅਸਲੀ ਜਨਮ ਨਹੀਂ ਕਹਿੰਦੇ, ਕਿਉਂਕਿ ਉਹਦੇ ਮਾਂ ਦੇ ਗਰਭ ਦੇ ਵਿੱਚੋਂ ਨਾੜੂਏ ਦੇ ਨਾਲ ਜੁੜਿਆ ਹੁੰਦਾ, ਜਿਹਦੇ ਰਾਹੀਂ ਉਹ ਆਪਣੀ ਖੁਰਾਕ ਲੈਂਦਾ।
ਤੀਜੀ ਅਵਸਥਾ ਜਦੋਂ ਉਸ ਬੱਚੇ ਦਾ ਨਾੜੂਆ ਕੱਟਿਆ ਜਾਂਦਾ, ਫਿਰ ਉਸ ਦੀ ਸਾਹ ਪ੍ਰਕਿਰਿਆ ਚੱਲਦੀ ਆ, ਫਿਰ ਡਾਕਟਰ ਇਸ ਨੂੰ ਕਹਿੰਦੇ ਨੇ ਹਾਂ ਬਈ ਬੱਚੇ ਦਾ ਜਨਮ ਹੋ ਗਿਆ, ਪਰ ਉਹ ਵੀ ਅਸਲੀ ਜਨਮ। ਜਦੋਂ ਮਾਂ ਪਿਓ ਦਾ ਸੁਮੇਲ ਹੁੰਦਾ, ਉਸ ਤੋਂ ਇੱਕ ਅੰਸ਼ ਬਣਦਾ, ਉਸ ਟਾਈਮ ਅਸੀਂ ਕਹਿੰਦੇ ਹਾਂ ਕਿ ਅਸਲੀ ਜਨਮ ਹੁੰਦਾ ਬੱਚੇ ਦਾ। ਉਸ ਟਾਈਮ ਅਸਲੀ ਨੀਂਹ ਪੱਥਰ ਹੁੰਦਾ, ਕਿਉਂਕਿ ਫਿਰ ਉਹ ਪ੍ਰਕਿਰਿਆ ਚੱਲਦੀ ਆ ਨੌ ਮਹੀਨਿਆਂ ਦੀ। ਉਸ ਤੋਂ ਬਾਅਦ ਬੱਚਾ ਸੰਸਾਰ ਦੇ ਵਿੱਚ ਆਉਂਦਾ ਤੇ ਉਹ ਸੰਸਾਰ ਰੂਪੀ ਦੇ ਵਿੱਚ ਆ ਕੇ ਅਸੀਂ ਕਹਿੰਦੇ ਹਾਂ ਕਿ ਬੱਚੇ ਦਾ ਜਨਮ ਹੋ ਗਿਆ। ਜਦੋਂ ਪਰਮਾਤਮਾ ਐਡੀਆਂ ਵੱਡੀਆਂ ਸ਼ਕਤੀਆਂ ਨੂੰ ਚਲਾ ਰਿਹਾ, ਐਡੀ ਵੱਡੀ ਦੁਨੀਆ ਨੂੰ ਚਲਾ ਰਿਹਾ, ਫਿਰ ਤੁਸੀਂ ਪਰਮਾਤਮਾ ਦੀ ਹੋਂਦ ਨੂੰ ਕਿਵੇਂ ਚੈਲੰਜ ਕਰ ਸਕਦੇ ਹੋ? ਤਾਂ ਇੱਕ ਮੈਂ ਚੈਲੰਜ ਤੁਹਾਨੂੰ ਹੋਰ ਦੇ ਦਿੰਦਾ ਕਿ ਤੁਸੀਂ ਪੂਰੀ ਇਸਤਰੀ ਦੇ ਸਰੀਰ ਨੂੰ ਚੀਰ ਕੇ ਵੇਖ ਲਓ, ਜੇ ਇੱਕ ਵੀ ਨਾੜ ਤੁਹਾਨੂੰ ਦੁੱਧ ਵਾਲੀ ਲੱਭ ਗਈ ਤਾਂ ਮੈਂ ਆਪਣਾ ਸਿਰ ਕਲਮ ਕਰਾਉਣ ਲਈ ਤਿਆਰ। ਹੁਣ ਇਸ ਤੋਂ ਵੱਡੀ ਪਰਮਾਤਮਾ ਦੀ ਸ਼ਕਤੀ ਕੀ ਹੋ ਸਕਦੀ ਆ ਕਿ ਉਹ ਬੱਚੇ ਲਈ ਦੁੱਧ ਵੀ ਪੈਦਾ ਕਰ ਰਿਹਾ, ਬੱਚੇ ਦੀ ਖੁਰਾਕ ਵੀ ਪੈਦਾ ਕਰ ਰਿਹਾ। ਇਨਸਾਨ ਗੱਲਾਂ ਬਹੁਤ ਕਰਦਾ ਹੈ, ਵਿਚਾਰਾਂ ਬਹੁਤ ਕਰਦਾ ਹੈ, ਆਪਣੇ ਮਨ ਦੀਆਂ ਘਾੜਤਾਂ ਬਹੁਤ ਕੱਢਦਾ, ਪਰ ਉਹ ਕਿੱਥੇ ਤੱਕ ਖੜਾ ਉਹ ਉਸ ਨੂੰ ਵੀ ਪਤਾ ਨਹੀਂ। ਤੁਸੀਂ ਹੁਣ ਕੀ ਕਰਨਾ ਜਾਂ ਕੀ ਸਮਝਣਾ, ਇਹ ਤੁਹਾਡੇ ਮਨ ਦੀਆਂ ਵਿਚਾਰਾਂ ਨੇ, ਕਿਉਂਕਿ ਤੁਸੀਂ ਸੋਚਣ ਵਿੱਚ ਆਜ਼ਾਦ। ਅਗਰ ਤੁਸੀਂ ਇਸੇ ਤਰ੍ਹਾਂ ਗੁਲਾਮੀ ਦੀਆਂ ਜੰਜੀਰਾਂ 'ਚ ਕੈਦ ਹੋ ਕੇ ਆਪਣੇ ਜੀਵਨ ਨੂੰ ਚਲਾਓਗੇ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਆਜ਼ਾਦ ਨਹੀਂ ਹੋ ਸਕਦੇ। ਇਹ ਗੱਲ ਮੇਰੀ ਯਾਦ ਰੱਖਿਓ। ਆਜ਼ਾਦੀ ਤੁਹਾਨੂੰ ਤਾਂ ਵਾ ਜੇ ਤੁਸੀਂ ਆਪਣੇ ਫੈਸਲੇ ਸਹੀ ਤਰੀਕੇ ਨਾਲ ਲੈਂਦੇ ਹੋ ਜਾਂ ਆਪਣੇ ਆਪ ਨੂੰ ਖੁੱਲ੍ਹੀ ਦੁਨੀਆ ਵਿੱਚ ਆਜ਼ਾਦ ਕਰਕੇ ਚੱਲਦੇ ਹੋ, ਤਾਂ ਹੋ ਸਕਦਾ ਤੁਹਾਡੀ ਜ਼ਿੰਦਗੀ ਬਦਲ ਜਾਵੇ ਤੇ ਤੁਹਾਡੇ ਜ਼ਿੰਦਗੀ ਦੇ ਸਿਧਾਂਤ ਬਦਲ ਜਾਣ ਤੇ ਜੋ ਤੁਸੀਂ ਖੁਆਬ ਵੇਖਿਆ ਉਹ ਪੂਰਾ ਹੋ ਜਾਵੇ। ਹਰ ਕੋਈ ਕਹਿੰਦਾ ਮੇਰੀ ਇੱਜ਼ਤ ਆ, ਮੇਰੀ ਇੱਜ਼ਤ ਆ, ਮੇਰਾ ਸਤਿਕਾਰ ਹੈ, ਮੇਰਾ ਮਾਣ ਹੈ, ਪਰ ਉਹ ਮਾਣ ਸਤਿਕਾਰ ਤਾਂ ਹੁੰਦਾ ਜੋ ਬਿਨਾਂ ਦੱਸੇ ਕੋਈ ਕਹੇ ਵੀ ਹਾਂ ਫਲਾਨਾ ਸਿੰਘ ਨੇ ਭਾਈ ਆਹ ਚੀਜ਼ ਕਰੀ, ਸਾਨੂੰ ਉਸ ਤੇ ਬੜਾ ਮਾਣ ਹੈ। ਉਹ ਹੁੰਦਾ ਮਾਣ ਜੋ ਸਾਡਾ ਤੀਜਾ ਇਨਸਾਨ ਕਰੇ। ਆਪਦੇ ਮੂੰਹੋਂ ਅਸੀਂ ਮਾਣ ਸਤਿਕਾਰ ਦੀਆਂ ਗੱਲਾਂ ਬਹੁਤ ਕਰਦੇ ਹਾਂ, ਪਰ ਉਹ ਮਾਣ ਸਤਿਕਾਰ ਉਦੋਂ ਹੀ ਮਨਜ਼ੂਰ ਹੁੰਦਾ ਜਦੋਂ ਕੋਈ ਤੀਜਾ ਸਾਡੇ ਹੱਕ ਦੇ ਵਿੱਚ ਕਹਿੰਦਾ ਕਿ ਹਾਂ ਭਾਈ ਫਲਾਨੇ ਸਿੰਘ ਨੇ ਬਹੁਤ ਵਧੀਆ ਕੰਮ ਕੀਤਾ, ਜੋ ਉਸਨੇ ਆ ਸਾਡਾ ਆਹ ਕੰਮ ਕਰਾਤਾ, ਉਹੀ ਹੁੰਦਾ ਮਾਣ ਸਤਿਕਾਰ। ਹੁਣ ਤੁਸੀਂ ਇਸ ਵੀਡੀਓ ਰਾਹੀਂ ਜੋ ਵੀ ਗੱਲਾਂ ਸੁਣੀਆਂ ਨੇ, ਉਹ ਤੁਹਾਨੂੰ ਚੰਗੀਆਂ ਲੱਗੀਆਂ ਨੇ ਜਾਂ ਨਹੀਂ ਲੱਗੀਆਂ, ਤੁਸੀਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਦਿਓ ਤੇ ਇੱਕ ਵਾਰੀ ਇਹ ਵੀਡੀਓ ਨੂੰ ਧਿਆਨ ਨਾਲ ਸੁਣਿਓ। ਹੋ ਸਕਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਪਲ ਅਜਿਹਾ ਆਵੇ ਕਿ ਤੁਸੀਂ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਮਰਪਿਤ ਹੋ ਜਾਵੋ। ਮੇਰਾ ਬੋਲਿਆ ਇੱਕ ਸ਼ਬਦ ਜਾਂ ਇੱਕ ਲਫ਼ਜ਼ ਤੁਹਾਡੇ ਦਿਲ ਤੇ ਇਹੋ ਜਿਹਾ ਵਾਰ ਕਰੇ ਤਾਂ ਕਿ ਤੁਹਾਡੀ ਜ਼ਿੰਦਗੀ ਬਦਲ ਜਾਵੇ, ਕਿਉਂਕਿ ਇਹ ਆਵਾਜ਼ ਚੋਂ ਬੋਲਣ ਵਾਲਾ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਹੈ, ਉਸ ਦੇ ਬਣਾਈ ਦੁਨੀਆ, ਉਸ ਦੀ ਬਣਾਈ ਸ੍ਰਿਸ਼ਟੀ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਸਤਿ ਸ੍ਰੀ ਅਕਾਲ।